ਭਾਵੀ ਵੀ ਬੋਲੀਆ ਚੱਕ ਦੇ ਫੱਟੇ ਫੇਰ ਨੀਰਤੀ ਰਤਨ ਗਾਲ ਕੋਲੀ ਗੂਲੀ ਹੁੰਦੜ ਗੂਲਕੁਮਾਣਾ ਬੋਇਰੇ ਵਿੱਚ ਪੈਂਦੀ ਏ ਕੂਟੀ ਵਲਾਡੇ ਦਾ ਲੱਗਿਆ ਠਾਣਾ ਚਿੱਠੀਆਂ ਮੈਂ ਪਾਈਆਂ ਬਾਜ ਮੁੰਡਿਆ ਅਣ ਜਾਣਾਂ ਵੇ ਚਿੱਠੀਆਂ ਮੈਂ ਪਾਈਆਂ ਬਾਜ ਮੁੰਡਿਆ ਅਣ ਜਾਣਾਂ ਤੇਰੀ ਮੇਰੀ ਮੈਂ ਇਹ ਨਹੀਂ ਆਣੀ ਪਰਣੀ ਆਪਾ ਪਾਣੀ ਨੂੰ ਚੱਲੀਏ ਛਿੱਟੀਆਂ ਗੁੜਤੀਆਂ ਕਾਲੇ ਗਰਾਰੇ ਸਿਰ ਤੇ ਬਨਾਮੀ ਲੈ ਕੇ ਜਾਈਏ ਨਿਰੰਗ ਦੇ ਕਾਲੇ ਤੋਂ ਕੜਾ ਨਾ ਚੰਗਾਈ ਕੁੜੀਏ ਨਿਰੰਗ ਦੇ ਕਾਲੇ ਤੋਂ ਵਾਹ ਵਾਹ ਮੀਬੀ ਨੇ ਸੁਣਿਆ ਬੋਲੀਆਂ ਕਿੰਨੇ ਸੋਹਣੇ ਗੋਲੀਆਂ ਪਾਉਂਦੀਆਂ ਸੀ ਦਿਲ ਪਹਿਲਾਂ ਨਾ ਲਈ ਮਾ ਮਾ ਦੇਖੋ ਕਿੰਨੀਆਂ ਵਧੀਆ ਝੂਲੇ ਝੂਲੇ ਨੀ ਕਿ ਤੈਨੂੰ ਹੱਲ ਪੁੱਛਣੀ ਹੋ ਸਕਤੇ ਦੇ ਹੋਲੇ ਨੀ ਕਿ ਤੈਨੂੰ ਹੱਲ ਪੁੱਛਣੀ ਪੀੜਾ ਨੀ ਪੀੜਾ ਪੀੜਾ ਨੱਚ ਲੈ ਕਬੂਤਰੀਏ ਗੀਰਿ ਜੋਕ ਨਾ ਗੀੜਾ ਨੀ ਨੱਚ ਲੈ ਕਬੂਤਰੀਏ ਵਾਹ ਵਾਹ ਦੇ ਕੁੜੀਏ ਜੱਟ ਕੁੱਟਣਾ ਹੋਵੇ ਦੇ ਕੁੜੀਏ ਜੱਟ ਕੁੱਟਣਾ ਹੋਵੇ ਕੁੱਟੀਏ ਜੇ ਕੁੜੀਏ ਦੁਹਾਜੂ ਕੁੱਟਣਾ ਹੋਵੇ ਨਾਲ ਪਈ ਤੂੰ ਕੁੱਟੀਏ ਫਾਸੇ ਨਾਂੰਧਾ ਪਸਾ ਨਹੀਂ ਦਿੱਦਦਾ ਬੇਤਨਾ ਦੱਸੀਨੀ ਨਾਲ ਦੁਹਾਜੂ ਦੇ ਵਿਆਹ ਨ ਕਰਾਈ ਜੱਟੀਆਂ ਨਾਲ ਦੁਹਾਜੂ ਦੇ ਵਿਆਹ ਨ ਕਰਾਈ ਜੱਟੀਆਂ ਨਾਲ ਦਹਾਜੂ ਦੇ ਉੰਦਾਸ ਕਹਈਆਂ ਬੋਲੀਆਂ ਨੇ ਨਾ ਪਹਿਲਾਂ ਦੀਆਂ ਆ ਅੱਜ ਹੀ ਪਹਿਲਾਂ ਨਹੀਂ ਆ ਸਹੀ ਬੋਲੀਆਂ ਸੁਣਾ ਰਹੇ ਹਾਂ ਬੀਬੀ ਤੁਸੀਂ ਜਿਹੜੀਆਂ ਬੋਲੀਆਂ ਸੁਣਾ ਰਹੇ ਹਾਂ ਸੱਚੀ ਇਤਨੀ ਬੋਲੀਆਂ ਪਾਉਂਦੇ ਸੀਗੇ ਪਹਿਲਾਂ ਨਾ ਹਾਂ ਉਹ ਤੋਂ ਸੁਣਦੇ ਨੇ ਸਾਰੇ ਹੋਰ ਵਧੀਆ ਬੋਲੀਆਂ ਸੁਣਾਵਾਂ ਸਾਡੇ ਸਾਹਮਣੇ ਬਹੁਤ ਕੁਝ ਬਣਿਆ ਕਟਿੰਗ ਜਿੱਥੇ ਮੈਂ ਲੈ ਕੇ ਗਈ ਸੀ ਇੱਕ ਨੰਬਰ ਤੇ ਆਈਆਂ ਮੈਂ ਬੋਲੀਆਂ ਚਾਹਾਂ ਹਾਂ ਚੰਦੀਕੋਣੋਂ ਫਟ ਆਈਆਂ ਹਾਂ ਹਾਂ ਦਿੱਲੀ ਦੀ ਵੀ ਗਈ ਸੀ ਚੰਡੀਗੜ੍ਹ ਰੂਪਨਗਰ ਮਾਝਾ ਜੇ ਪੰਜ ਜਿਲ੍ਹਿਆਂ ਤੋਂ ਉੱਪੋਂ ਦੀ ਹਾਂ ਉਹਨੇ ਤੇ ਨਾ ਗੱਡੀਆਂ ਸੀਆਂਉਂਦੀਆਂ ਤੈਨੂੰ ਉਹ ਸਨਮਾਨਤ ਕਰਕੇ ਗਏ ਸੀ ਨਾ ਮੇਰੇ 30 ਜਾਨਵਰ ਦੀ ਗੱਡੀ ਚ ਲੈ ਕੇ ਗਈ ਸੀ ਪੁਲਿਸ ਮੇਰੇ ਨਾਂ ਦੀ ਪੁਲਿਸ ਹਾਂ ਨੱਦਰ ਤੀ ਮਾਲਵਿੰਦਰ ਤੀ ਹਾਂ ਐਨੀਆਂ ਐਨੀਆਂ ਦੀਆਂ ਦਿੱਲੀ ਚੋਂ ਮਾੜਟਾਈਆਂ ਗਾਣੇ ਗਾਇਨੇ ਆਪੇ 22 ਸਾਰੇ ਹਾਂ ਦੇਖ ਲੈ ਉੱਥੇ ਨਾ ਸਾਰੇ ਹਿੰਦੀ ਬੋਲਦੇ ਸੀ ਹਾਂ ਉੱਥੇ ਤੁਸੀਂ ਕਿੰਨੀ ਵਧੀਆ ਪੰਜਾਬੀ ਦੀਆਂ ਰੌਣਕਾਂ ਲਾ ਕੇ ਆਏ ਹੋ ਪੰਜਾਬੀ ਮਾਂ ਬੋਲੀ ਦੇ ਦੇਖ ਲੈ ਹਣਾ ਉੱਥੇ ਬਹੁਤ ਲੋਕਾਂ ਨੇ ਚੋ ਮਨਾਇਆ ਮੇਰਾ ਹਾਂ ਸਾਰੇ ਹੈਰਾਨ ਹੋ ਗਏ ਸੀ ਕਹਿੰਦੇ ਵੀ ਪੰਜਾਬ ਚੋਂ ਆਏ ਨੇ ਕਿੱਡੀਆਂ ਸੋਹਣੀਆਂ ਬੋਲੀਆਂ ਪਾਈ ਗਏ ਨੇ ਤੁਸੀਂ ਤਾਂ ਉੱਥੇ ਰੌਣਕ ਹੀ ਲਾਤੀਆਂ ਸੀ ਵੀ ਵੀ ਦਿੱਲੀ ਦਾ ਹਿੰਦੀ ਗਾਉਂਦੀਆਂ ਸੀ ਦਿੱਲੀ ਚ ਹਾਂ ਉਹ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਸੀਗਾ ਮੈਨੂੰ ਪੰਜਾਬੀ ਰੰਗਾ ਰੰਗ ਪ੍ਰੋਗਰਾਮ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਨਹੀਂ ਵੀ ਆਪਣੀ ਪੰਜਾਬੀ ਬੋਲਾਂਗੇ ਆਪਾਂ ਅੰਗਰੇਜ਼ੀ ਕਿਉਂ ਬੋਲੀਏ ਅੰਗਰੇਜ਼ੀ ਦਾ ਕੁਝ ਪੜ੍ਹਾਇਆ ਆਪਾਂ ਪੰਜਾਬੀਆਂ ਤੇ ਪੰਜਾਬੀ ਹੀ ਬੋਲਣੀ ਐ ਆਪਾਂ ਅੰਗਰੇਜ਼ੀ ਤੋਂ ਕੀ ਲੈਣਾ ਆਪਾਂ ਇੰਨੀ ਸੋਹਣੀ ਆਪਣੀ ਪੰਜਾਬੀ ਮਾਤਰ ਭਾਸ਼ਾ ਦੋਸਤੋ ਬਹੁਤ ਜਾਣਦੇ ਹੋ ਵੀ ਵੀ ਸਹੀ ਗੱਲ ਐ ਛੋਟੇ ਹੁੰਦੇ ਬੋਲੀਆਂ ਪਾਉਂਦੇ ਸੀ ਦੇਖੋ ਨਿੱਕੇ ਨਿੱਕੀਆਂ ਕੁੜੀਆਂ ਹੁੰਦੀਆਂ ਸੀ ਉਹ ਬੋਲੀਆਂ ਸਿੱਖਿਆ ਕਰਦੀਆਂ ਪਾਇਆ ਕਰਦੀਆਂ ਆਪਣੇ ਮਾ ਮਾਂ ਤੋਂ ਸਿੱਖ ਜਾਂਦੀਆਂ ਸੀ ਹੁਣ ਕਿੱਥੇ ਕੋਈ ਬੋਲੀਆਂ ਸਿੱਖਦੀ ਐ ਉਹ ਤਾਂ ਜਵਾਨਾ ਗਿਆ ਦੂਰ ਦੀ ਦੂਰ ਹੁਣ ਤਾਂ ਇੱਕ ਬੋਲੀ ਪਾਣੀ ਔਖੀ ਇੱਕ ਬੋਲੀ ਚ ਉਲਝਣਾਂਗੀਆਂ ਕੁੜੀਆਂ ਨਾ ਹੁਣ ਆਣੀਆਂ ਨਾ ਉੰਡੀਆਂ ਨਹੀਂ ਬੋਲੀਆਂ ਹੂੰ ਕਿੰਨੀਆਂ ਸੋਹਣੀਆਂ ਵੀ ਬੋਲੀਆਂ ਨੇ ਦੇਖ ਲੈਣਾ ਪਹਿਲਾਂ ਕੁੜੀਆਂ ਬਸ ਮਨ ਪਰਚਾਉਂਦੀਆਂ ਸੀ ਬੋਲੀਆਂ ਪਾ ਪਾ ਕੇ ਸਾਖ ਦੇਖੋ ਰਿਸ਼ਤੇਦਾਰੀਆਂ ਸਾਖ ਸੰਬੰਧੀ ਦੇਖੋ ਉਹਨਾਂ ਨੂੰ ਕਿੰਨੀ ਕਿੰਨੀਆਂ ਬੋਲੀਆਂ ਪਾਉਂਦੇ ਸੀ ਦਿਉਰਾਂ ਨੂੰ ਜੇਠਾ ਨੂੰ ਹੁਣ ਕੌਣ ਦਿਉਰ ਜੇਠ ਮੰਨਦਾ ਹੈਗਾ ਹੁਣ ਕੌਣ ਬੋਲੀਆਂ ਪਾਉਂਦੀ ਹੈ ਹੁਣ ਰਿਸ਼ਤੇ ਹੀ ਸਾਰੇ ਖਾਤਮਾ ਹੋ ਗਏ ਤੇ ਪਹਿਲਾਂ ਰਿਸ਼ਤੇ ਬਣੇ ਹੋਏ ਸੀ ਦਿਉਰ ਜੇਠਾਂ ਦੇ ਬੋਲੀਆਂ ਵੀ ਚੱਲਦੀਆਂ ਸੀ ਦੇਖੋ ਕਿੰਨੇ-ਕਿੰਨੇ ਸਿੱਠਣੀਆਂ ਦਿੰਦੀਆਂ ਸੀਗੀਆਂ ਆਪ ਦੇ ਵਿੱਚ ਬਿਆਨ ਦੇ ਵਿੱਚ ਪਹਿਲੀ ਬਾਰ ਮੈਂ ਗਈ ਮੁਕਲਾ ਵੀ ਗੱਲ ਪੁੱਛ ਲੈਂਦਾ ਸਾਰੀ ਕੀਹਦੇ ਨਾਲ ਤੇਰੀ ਲੱਗੀ ਐ ਦੋਸਤੀ ਕੀਹਦੇ ਨਾਲ ਜਾਰੀ ਨਾ ਉਡੀਆ ਮੇਰੀ ਲੱਗੀ ਦੋਸਤੀ ਨਾ ਲੱਗੀ ਐ ਯਾਰੀ ਮੇਰੀ ਗਰਦਨ ਵੱਢਦੀ ਵੇਪਮਾ ਲੈ ਕੇ ਪਸੋਰਦਾ ਹਾਰੀ ਹਾਏ ਆਹ ਸੱਚੀ ਗੱਲ ਐ ਫੇਰ ਤੁਸੀਂ ਬੋਲੀ ਪਾਓ ਨਾ ਇਹ ਸੱਚੀ ਦਿਲ ਪਾ ਕੇ ਦੱਸੋ ਨਾ ਫੇਲੀ ਵਾਰ ਮੈਂ ਗਈ ਮੁਕਲਾਵੇ ਈਵਨ ਗੱਲ ਪੁੱਛ ਲੈਣਾ ਸਾਰੀ ਕੀ ਦੇਣਾ ਤੇਰੀ ਲੱਗੀ ਲੋਸਤੀ ਕੀ ਦੇਣਾ ਜਾਰੀ ਨਾ ਮੁੰਡੀਆਂ ਮੇਰੀ ਲੱਗੀ ਦੋਸਤੀ ਨਾ ਲੱਗੀ ਐ ਜਾਰੀ ਵਿੰਡੂ ਵਿੱਚ ਜਾ ਕੇ ਗੱਲ ਪੁੱਛਨੀ ਦੇ ਗੱਲ ਹੋ ਜੇ ਪਾਰੀ ਮੇਰੀ ਵਰਦਨ ਵੱਢਦੀ ਵੇ ਨਾ ਕਿ ਪਸੋਲਾਰੀ ਮੇਰੀ ਗੱਲ ਨਾ ਵੱਡਦੀ ਵੇ ਲੈ ਕੇ ਬਸੋਲਾਰੀ ਹਾਂ ਦੇਖ ਲਓ ਫੇਰ ਸਹੀ ਕਹਿੰਦੀ ਐ ਖਿੱਟੀਆਂ ਸਾਬਣਾ ਗਏ ਰੇ ਪਾਣੀ ਕੀ ਨੂੰ ਕੀ ਨੂੰ ਤੋ ਮਨ ਵਿਛੜੇ ਜਾ ਰਾਂ ਨੂੰ ਵਾਹ ਕਿ ਮਨੇਰੇ ਰੋਵਾ ਮਨ ਵਿਛੜੇ ਜਾ ਰਾਂ ਨੂੰ ਹਾਏ ਰੋ ਇਹ ਜੇ ਬੋਲੀਆਂ ਪਾਉਂਦੀਆਂ ਸੀਗੇ ਪਹਿਲਾਂ ਬੋਲੀ ਚ ਬੋਲਨੀ ਆ ਗਈ ਨਾਲ ਦੀ ਨਾਲ ਆ ਗਈ ਉਹ ਹਾਂ ਵੀ ਸੱਚੀ ਗੱਲ ਹੈ ਤਾਂ ਵੀ ਬੋਲੀਆਂ ਤਾਂ ਬੋਲੀਆਂ ਹੀ ਨੇ ਫਿਰ ਆਪਣੇ ਇਹ ਆਪਣੇ ਆਪਣੀ ਵਿਰਾਸਤ ਹੈ ਇਹ ਆਪਣਾ ਸੱਭਿਆਚਾਰ ਹੈ ਆਪਣੇ ਪੰਜਾਬੀ ਮਾਤਰ ਭਾਸ਼ਾ ਹੈ ਆਪਣੇ ਪੰਜਾਬੀ ਦੇ ਵਿੱਚ ਆਪਾਂ ਬੋਲੀਆਂ ਪਾਉਂਦੇ ਆਪਣੀ ਮਾਂ ਬੋਲੀ ਹੈ ਇਹ ਸਹੀ ਗੱਲ ਹੈ ਵੀ ਬੋਲੀ ਜਿਹੜੀਆਂ ਵੀ ਬੋਲੀਆਂ ਨੇ ਨਾ ਜਿਹੜੀਆਂ ਵੀ ਆਪਾਂ ਆਪਣੇ ਵਿਰਾਸਤ ਦੇ ਵਿੱਚ ਆਪਾਂ ਨੂੰ ਮਿਲੀਆਂ ਨੇ ਤੇ ਇਹ ਮਤਲਬ ਬਣੀਆਂ ਹੋਈਆਂ ਨੇ ਸਚਾਈ ਹੈ ਸਚਾਈ ਹੈ ਇਹ ਆਪਣੇ ਬੋਲੀਆਂ ਪਹਿਲਾਂ ਤੋਂ ਹੀ ਚਲਦੀਆਂ ਆ ਰਹੀਆਂ ਨੇ ਜੁਗਾਂ ਜਗੰਤਰਤ ਆਪਣੀ ਪੰਜਾਬ ਵਿੱਚ ਪੰਜ ਦਰਿਆਵਾਂ ਦੀ ਧਰਤੀ ਹੈ ਹਾਂ ਜਿਹ ਵੀ ਜੋ ਇੱਥੇ ਜੰਮੇ ਨੇ ਹਮ ਆਪਣੀ ਬੋਲੀ ਮਿੱਠੀ ਹੈ ਜਿਹੜੀ ਅੰਗਰੇਜ਼ੀ ਹੈ ਪੁੱਤਾ ਪੋਹ ਹੈ ਹਿੰਦੀ ਹੈ ਜੀ ਰੁਖੜਾ ਰਿਆਸੀ ਬੋਲੀ ਆਪਣੀ ਮਾਂ ਬੋਲੀ ਸਾਰੇ ਤੋਂ ਸਰੇਲੀ ਹੈ ਸਾਰਾ ਦਸਰੇਲੀ ਵਾਹ ਵੇਖਣਾ ਪੰਜਾਬੀਆਂ ਦੇ ਦਿਲ ਖੁੱਲੇ ਹੁੰਦੇ ਨੇ ਸਹੀ ਗੱਲ ਹੈ ਆਪਾਂ ਨਾ ਖਵਾਂਦੇ ਰੱਦਦੇ ਨਾ ਕੱਪੜਾ ਪੈਂਦੇ ਰੱਦਦੇ ਜੇ ਬਏ ਸੂਟ ਸਵੇ ਲਿਆ ਤੰਗ ਅੱਜ ਦੇਖੋ ਕੈਨੇਡਾ ਵੈਗੁਰੂ ਤੇ ਰੰਗ ਸਹੀ ਖਾਲਾ ਗੁਰਦੇਵ ਕੋਹਰਾ ਮੈਂ ਢੇਲੀ ਢਲੀ ਸੋਰੀ ਮੇਰੇ ਪਾਠੂਆ ਪਿੰਡ ਮੇਰਾ ਬੜੀ ਟਾ ਮੰਡੀ ਜਿਆਰ ਪਰਾਂ ਆ 90 ਸਾਲ ਦੀ ਮਾਤਾ ਦੀ ਉਮਰ ਸਵੇਚਾਰ ਗਾਨੀ ਆ ਮਸੇਰਾ ਚਿੱਤਰਕਾਰ ਮੇਰੇ ਮਾਤਾ ਜੀ ਨੇ ਹਾਂ ਲੋਕੀ ਵਿਹਾਂ ਚ ਵੀ ਜਾਂਦੇ ਨੇ ਮੈਨੂੰ ਮੇਰੇ ਮੰਮੀ ਵੀ ਟ੍ਰੇਂਡਰ ਨੇ ਬੋਲੀਆਂ ਪਾਉਣ ਚ ਤੇ ਮੇਰੀ ਸੱਸ ਮਾਂ ਵੀ ਟ੍ਰੇਂਡਰ ਨੇ ਮੇਰੀ ਸੱਸ ਮਾਂ ਵੀ ਬੋਲੀਆਂ ਪਾਉਂਦੇ ਨੇ ਬਹੁਤ ਜ਼ਿਆਦਾ ਬੋਲੀਆਂ ਆਉਂਦੀਆਂ ਨੇ ਨਾਲ ਨੂੰ ਅੱਗੇ ਪੇਕੇ ਘਰ ਬੋਲੀਆਂ ਪਾਉਂਦੀ ਮੰਮੀ ਅੱਗੇ ਸਹੁਰੇ ਹੋ ਗਏ ਮੇਰੇ ਅੱਗੇ ਸਹੁਰੇ ਘਰ ਮੇਲੇ ਸੱਸ ਬੋਲੀਆਂ ਪਾਉਂਦੀ ਮੈਂ ਮੁੰਮਈਆ ਵੀ ਗਾ ਦਿੰਨੀ ਆ ਹਾਂ ਮੰਬੀਹਾ ਵੀ ਆਉਂਦਾ ਸਾਨੂੰ ਤੇ ਦਤਾਰਾ ਦਤਾਰਾ ਵੀ ਆਉਂਦਾ ਨਾ ਦਤਾਰਾ ਵਜਦਾ ਵੇ ਰਾਜਣਾ ਨੂਰ ਮਹਿਲ ਦੀ ਮੋਰੀ ਮੋਰਾ ਨੇ ਵੀ ਜੇ ਮੋਟ ਬਾਜਰੇ ਤੈ ਕਿਉਂ ਵੀ ਜੀ ਮੈਲੀ ਕਲੈਰੀਆ ਮੋਰਾ 베 ਮੈਨਾ ਨਹੀਂ ਤੇਰੇ ਰੈਣੀ ਹਾਂ ਲਓ ਜੀ ਬੀਬੀ ਨੂੰ ਵਿਚਾਰੇ ਨੂੰ ਖਾਂਸੀ ਆਣ ਲੱਗੀ ਬਹੁਤ ਬੋਲੀਆਂ ਪਾਤੀਆਂ ਬੀਬੀ ਨੇ ਹੁਣ ਪਾਣੀ ਪਲਾਨੇ ਆ ਬੀਬੇ ਤੈਨੂੰ ਜਾਨ ਚੱਲੀਏ ਆਪਾਂ ਦਰਸ਼ਨ ਕਰੀਏ ਨੂਰ ਮੈਲਦੀ ਮੋਰੀ ਕਲੈਰੀਆ ਮੋਰਾ ਰੰਝਣਾ ਤੂੰ ਕਾਲਾ ਮੈਂ ਗੋਰੀ ਵਾਹ ਤੇਰੀ ਨੀਂਹ ਨੀਵੇ ਰੰਝਣਾ ਤੂੰ ਕਾਲਾ ਮੈਂ ਗੋਰੀ ਜਲੋਂ ਨਿਵਾਨੀ ਲੋਰ ਜਾਲਮਾ ਜਲੋਂ ਨਿਵਾਨੀ ਲੋਰ ਦੀ ਜਾਲਮਾ ਤੂੰ ਬਟਵਾ ਮੈਂ ਤੇਰੀ ਢੋਰਦੀ ਜਲੋਂ ਨਿਵਾਨੀ ਲੋਰ ਜਾਲਮਾ ਮੈਂ ਤੂੰ ਦੀਪ ਬਾਲਦੇ ਪਾਰਤੀ तू बटुआ मैं तेरी डोरती जलों जुवानी मेरी लोर जानमा कोला वर्गे बोलती तू बटुआ मैं तेरी डोरती मां जुवानी जवानी लोर जानमा मेरी हंसा वर्गी तोर सी तू बटुआ मैं तेरी डोरती पेके छी ना जाल ਛੱਡੀ ਨਾ ਯਾਨ ਮਾ ਨਾਰ ਮੋਟਿਆਰ ਨੂੰਵੇ ਸੁੰਨਾ ਛੱਡੀ ਨਾ ਗੋਰੀਏ ਸਿੰਘ ਸੁਰਨਾਰ ਨੂੰਨੀ ਸੁੰਨਾ ਛੱਡੀ ਨਾ ਗੋਰੀਏ ਸਿੰਘ ਸੁਰਦਾਰ ਨੂੰਨੀ ਉਹ ਤਾਂ ਕਹਿੰਦਾ ਤੂੰ ਨਾ ਪੇਕੇ ਜਾ ਵੀ ਬਿਲ ਸੁਣਾ ਨਾ ਛੱਡ ਪੇਕੇ ਛੱਡੀ ਜੇ ਨਾ ਮੋਟਿਆਰ ਨੂੰਵੇ ਉਹ ਵੀ ਸੁਣਾ ਛੱਡਨੀ ਗੋਰੀਏ ਸਿੰਘ ਸਰਦਾਰ ਨੂੰ ਹਾਂ ਉਹ ਕਦੇ ਆਪਣਾ ਸਿੰਘ ਸਰਦਾਰ ਉਹਦੇ ਨੇ 10 ਵੰਦੇ ਨੇ ਵੀ ਇੱਕ ਵਾਰ ਆਉਂਦੇ ਨੇ ਉਹ ਕਹਿੰਦੇ ਕਾਣਾ ਬੰਦੇ ਸੀ ਅੱਛਾ ਵੰਡ ਵੰਡ ਜਾਂਦੇ ਨੇ ਲੋਕ ਸਾਡੇ ਕੋਲ ਪਰ ਪਰ ਲੈ ਕੇ ਜਾਂਦੇ ਨੇ ਨਾ ਮੰਗ ਮੰਗ ਹਾਂ ਵੀ ਇੱਕ ਗੀਤ ਭਰਦੇ ਬੇਬੇ ਵੀ ਵਾਰਦੀਆਂ ਹਾਰ ਕੇ ਹਾਂ ਉਹ ਕੀ ਕੁਝ ਲੱਗ ਰਿਹਾ ਬਾਹਰ ਹੋਰ ਹੋਰ ਤੇ ਨਹੀਂ ਕਿ ਨਹੀਂ ਰੱਟਾ ਜਾ ਰਿਹਾ ਨਹੀਂ ਉਹ ਦੇਖੋ ਇਹ ਨਹੀਂ ਉਹ ਉਹ ਵੀ ਵੀ ਉਹ ਹੁੰਦੀ ਐ ਉਹ ਜਾਗੋ ਐ ਜਾਗੋ ਰਾਤ ਨੂੰ ਜਾਗੋ ਹੁਣ ਆਪਣੇ ਇਥੋਂ ਹੀ ਨਿਕਲ ਕੇ ਗਈਏ ਜਾਗੋ ਦਰਵਾਜੇ ਮੂਹਰੇ ਦੀ ਜਾਗੋ ਦੇ ਲੱਗੇ ਆਂ ਬੀਸੀ ਇਹਨੂੰ ਦੇਖਣ ਆ ਵੇੜੀ ਸੀ ਜਾਗੋ ਦੇ ਲੱਗੇ ਆ ਕਹਾਣਾ ਇਹਨੂੰ ਦੇਖਣ ਆ ਵੇਠਾਣਾ ਨੀ ਸਾਡੀ ਜਾਗੋ ਆਈ ਝੂਕਦੇ ਹੋਦੇ ਜਾਗੋ ਵੀ ਸਾਡੀ ਜਾਗੋ ਵਿੱਚ ਤੇਲ ਪਾਰੋ ਵੇ ਸਾਡੀ ਜਾਗੋ ਆਈ ਯਾ ਗੋਲੀ ਲੱਗੀਆਂ ਕਾਰਾਂ ਸਾਨੂੰ ਖੜੀਆਂ ਦੇਖਣ ਨਾਰਾਂ ਛਾਲੀਆਂ ਲੁਆਈ ਯਾ ਗੋਲੀ ਲੱਗੀਆਂ ਸਰੀਆਂ ਉੱਤੋਂ ਉਤਰ ਕੇ ਆ ਗਈਆਂ ਪਹਿੀਆਂ ਨੀਰਣੀਆਂ ਲੁਆਈ ਸੁੱਤ ਤੇ ਮੁਝੇ ਜਾਗੋਏ ਸਾਡਾ ਬੋ ਮਈਆ ਬੋਲੇ ਜਾਗਣ ਲੱਗਿਆ ਬਾਣਾ ਦੇਵਾਰਨੀ ਬੋ ਮਈਆ ਬੋਲੇ ਜਾ ਨਿਰਮਲ ਕੁੜੀ ਦੇਵਾਰਨੀ ਬੋ ਮਈਆ ਬੋਲੇ ਜਾਗਣ ਲੱਗੀ ਸੀਟੀ ਸਾਨੂੰ ਦੇਖਣ ਆਇਆ ਡੀਸੀ ਨੀ ਬੰਬੀਹਾ ਬੋਲੇ ਮਈਏ ਲੱਗਿਆ ਖਾਣਾ ਇਹਨੂੰ ਆ ਗਿਆ ਚੰਦੀ ਗੜ ਵਾਲਾ ਦੇਖਣ ਠਾਣਾ ਨੀ ਸਾਡਾ ਵੋਈਆ ਬੋਲੇ ਵਈਏ ਦਿਲ ਗਿਆਂ ਤਾਰਾ ਸਾਨੂੰ ਖੜੀਆ ਦੇਖਣਾ ਦੇਖਣਾ ਨਾਰਾਮੀ ਵਈਆ ਮੁੜ ਲਿਕਨੇ